ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਮਜੀਠਾ ਰੋਡ ਰਾਮਨਗਰ ਕਲੋਨੀ ਦੀ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਪ੍ਰਵਾਸੀ ਤੇ ਪੰਜਾਬੀਆਂ ਦੇ ਵਿੱਚ ਜਿਹੜਾ ਝਗੜਾ ਝਗੜਾ ਹੋਇਆ ਆ। ਤਾਂ ਉਸੇ ਦੌਰਾਨ ਸਾਡੇ ਨਾਲ ਥਾਣਾ ਸਦਰ ਦੇ ਐਸਐਚਓ ਕਿਰਨਦੀਪ ਸਿੰਘ ਮੌਜੂਦ ਨੇ, ਜਾਣਦੇ ਹਾਂ ਕੀ ਇਹ ਸਾਰਾ ਮਾਮਲਾ। ਹਾਂਜੀ ਐਸਐਚਓ ਸਾਹਿਬ, ਕੀ ਮਾਮਲਾ ਜੀ ਸਾਰਾ ਜਿਹੜਾ ਰਾਮਨਗਰ ਕਲੋਨੀ ਦੇ ਵਿੱਚ ਵਾਕਿਆ ਹੋਇਆ?
ਇਹ ਜੀ ਕੱਲ੍ਹ ਬੀਤੀ ਰਾਤ ਰਾਮਨਗਰ ਕਲੋਨੀ ਜਿਹੜੀ ਮਜੀਠਾ ਰੋਡ ਬਾਈਪਾਸ, ਉੱਥੇ ਇੱਕ ਆਪਣਾ ਝਗੜਾ ਹੋਣ ਸੰਬੰਧੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਜਿਸ ਦੇ ਰਿਗਾਰਡਿੰਗ ਆਪਾਂ ਤੁਰੰਤ ਉੱਥੇ ਮੌਕੇ 'ਤੇ ਪਹੁੰਚੇ ਸੀ। ਉੱਥੇ ਇਹ ਗੱਲ ਸਾਹਮਣੇ ਆਈ ਕਿ ਭਵਦੀਪ ਸਿੰਘ ਨਾਮ ਦਾ ਲੜਕਾ, ਜਿਹੜਾ ਰਾਮਨਗਰ ਕਲੋਨੀ ਦਾ ਰਹਿਣ ਵਾਲਾ, ਇਹਦੇ ਬਿੱਟੂ ਨਾਮ ਦੇ ਵਿਅਕਤੀ ਦੇ ਨਾਲ ਕੋਈ ਪੁਰਾਣੀ ਰੰਜਿਸ਼ ਤੇ ਤਕਰਾਰਬਾਜ਼ੀ ਚੱਲਦੀ ਸੀ, ਜਿਸ ਨੂੰ ਲੈ ਕੇ ਕੱਲ੍ਹ ਰਾਤ ਇਹਨਾਂ ਦਾ ਝਗੜਾ ਹੋਇਆ ਤੇ ਇਹਨਾਂ ਦੇ ਮਾਮੂਲੀ ਸਿੰਪਲ ਜਿਹੜੀਆਂ ਆਪਣਾ ਇੰਜਰੀਜ਼ ਆਈਆਂ ਨੇ ਭਵਦੀਪ ਸਿੰਘ ਹੁਣਾਂ ਦੇ, ਉਹਦੇ ਰਿਗਾਰਡਿੰਗ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਨੂੰ ਜੋ ਵੀ ਹੈ ਜਲਦ ਤੋਂ ਜਲਦ ਆਪਾਂ ਗ੍ਰਿਫਤਾਰ ਕਰਾਂਗੇ। ਇੱਕ ਸੋਸ਼ਲ ਮੀਡੀਆ ਤੇ ਇਸ ਮਸਲੇ ਦੇ ਰਿਗਾਰਡਿੰਗ ਕਾਫੀ ਵੀਡੀਓਜ਼ ਸ਼ੇਅਰ ਹੋ ਰਹੀਆਂ, ਜਿਸ ਦੇ ਵਿੱਚ ਇਹ ਮਾਮਲਾ ਪ- ਪ੍ਰਵਾਸੀਆਂ ਵੱਲੋਂ ਪੰਜਾਬੀ ਤੇ ਅਟੈਕ ਕਰਨ ਸੰਬੰਧੀ ਜਿਹੜਾ ਵਾ ਇਹ ਇਹ- ਇਹ ਇਹ ਬੋਲਿਆ ਜਾ ਰਿਹਾ, ਪਰ ਇਦਾਂ ਦੀ ਕੋਈ ਗੱਲ ਨਹੀਂ। ਇਹ ਨਾਰਮਲ ਗਲੀ ਮੁਹੱਲੇ ਦਾ ਸਿੰਪਲ ਲੋਕਲ ਲੈਵਲ ਦਾ ਝਗੜਾ ਹੈਗਾ ਵਾ, ਪੁਰਾਣੀ ਰੰਜਿਸ਼ ਨੂੰ ਲੈ ਕੇ ਝਗੜਾ ਹੋਇਆ ਵਾ। ਇਹ ਕੋਈ ਪੰਜਾਬੀਆਂ ਤੇ ਪ੍ਰਵਾਸੀਆਂ ਦੀ ਕੋਈ ਤਕਰਾਰਬਾਜ਼ੀ ਵਾਲਾ ਕੋਈ ਮਾਮਲਾ ਨਹੀਂ ਹੈਗਾ ਕਿਸੇ ਕਿਸਮ ਦਾ। ਇਸ ਕਰਕੇ ਮੈਂ ਪਬਲਿਕ ਨੂੰ ਇਹੀ ਅਪੀਲ ਕਰੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਇਸ ਮਸਲੇ ਨੂੰ ਜਿਹੜਾ ਵਾ ਇਹ ਇਹ- ਇਹ ਅਫਵਾਹ ਜਿਹੜੀਆਂ ਗਲਤ ਫ- ਫੈਲਾਈਆਂ ਜਾ ਰਹੀਆਂ ਵਾ, ਇਹਨੂੰ ਹਾਈਲਾਈਟ ਨਾ ਕੀਤਾ ਜਾਵੇ। ਇਹ ਇਹ ਬਿਲਕੁਲ ਆਪਣਾ ਆਪਣਾ ਨਾਰਮਲ ਝਗੜਾ ਹੈਗਾ। ਇਸ 'ਚ ਹੋਰ ਕੋਈ ਮਤਲਬ ਜ਼ਿਆਦਾ ਕੋਈ ਮਤਲਬ ਕਿਸੇ ਵੀ ਕਿਸਮ ਦੀ ਕੋਈ ਪ੍ਰਵਾਸੀਆਂ ਵਾਲੀ ਕੋਈ ਵੀ ਪੰਜਾਬੀਆਂ ਤੇ ਅਟੈਕ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ। ਨਾਰਮਲ ਝਗੜਾ ਤੇ ਇਹਨੂੰ ਜੋ ਵੀ ਐਜ਼ ਪਰ ਲਾਅ ਆਪਾਂ ਕਾਰਵਾਈ ਕਰ ਰਹੇ ਹਾਂ। ਤੇ ਇਸ ਤੋਂ ਇਲਾਵਾ ਆਪਣੇ ਕਨਸਟੀਟਿਊਸ਼ਨ 'ਚ ਵੀ ਰਾਈਟ ਟੂ ਇਕੁਐਲਿਟੀ ਹੈ ਜੀ, ਕਾਨੂੰਨ ਦੀ ਨਿਗਾਹ 'ਚ ਸਭ ਬਰਾਬਰ ਨੇ ਤੇ ਕਿ- ਜਿਹੜਾ ਵੀ ਮਤਲਬ ਕੋਈ ਗੁੰਡਾਗਰਦੀ ਕਰਦਾ ਆ, ਚਾਹੇ ਕੋਈ ਵੀ ਹੋਵੇ, ਉਹਦੇ ਖਿਲਾਫ ਐਜ਼ ਪਰ ਲਾਅ ਜੋ ਕਾਨੂੰਨੀ ਧਾਰਾਵਾਂ ਦੇ ਤਹਿਤ ਕਾਰਵਾਈ ਕੀਤੀ ਜਾਂਦੀ ਹੈ। ਇਸ ਕਰਕੇ ਕੋਈ ਆਪਾਂ ਕਮਿਊਨਲ ਇਸ਼ੂ ਨਹੀਂ, ਮਤਲਬ ਇੱਦਾਂ ਦਾ ਕੋਈ ਵੀ ਨਹੀਂ ਹੈਗਾ। ਤੇ ਮੈਂ ਪਬਲਿਕ ਨੂੰ ਵੀ ਅਪੀਲ ਕਰੂੰਗਾ ਕਿ ਇਹ ਇਸ ਨੂੰ ਗਲਤ ਵੇ ਦੇ ਨਾਲ ਨਾ ਦੇਖਿਆ ਜਾਵੇ। ਇਹ ਨਾਰਮਲ ਇਸ਼ੂ ਆ, ਨਾਰਮਲ ਲੜਾਈ ਝਗੜਾ ਵਾ, ਆਪਾਂ ਇਹਨੂੰ
ਦੱਸਿਆ ਜਾ ਰਿਹਾ ਕਿ ਕੋਈ ਪੱਗ ਪੁੱਗ ਦਾ ਵੀ ਕੋਈ ਇਸ਼ੂ ਜਿਹੜਾ ਕੋਈ ਇਹ, ਰੌਲਾ ਜਿਹੜਾ ਪਿਆ ਆ ਕਿ ਪੱਗ ਜਿਹੜੀ ਆ ਪ੍ਰਵਾਸੀਆਂ ਵੱਲੋਂ ਲੈ ਕੇ ਉੱਥੋਂ ਚਲੇ ਗਏ ਇਹਨਾਂ ਦੀ।
ਇਹ ਜੀ ਦੇਖੋ, ਇਹ ਝਗੜਾ ਹੀ ਹੋਇਆ ਵਾ, ਝਗੜੇ ਦੌਰਾਨ ਹੀ ਜੋ ਇਹਨਾਂ ਦਾ ਆਪਸੀ ਹੱਥੋਂ ਪਾਈ ਹੋਣ ਦੌਰਾਨ ਹੀ ਜੋ ਹੋਇਆ, ਪਰ ਕੋਈ ਇੱਦਾਂ ਦੀ ਕਿ ਪੱਗ ਲੈ ਕੇ ਲਾਹ ਕੇ ਲੈ ਕੇ ਜਾਣ ਸੰਬੰਧੀ ਜਿਹੜੀ ਕੋਈ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਨਾਰਮਲ ਝਗੜਾ ਆ, ਝਗੜੇ ਦਰ- ਦੌਰਾਨ ਜੋ ਵੀ ਇਹਨਾਂ ਦੀ ਉੱਥੇ ਆਪਣਾ ਖਿੱਚੋ ਤਾਈ ਤਾਣੀ ਹੋਈ ਹੈ, ਹੋਰ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਕੋਈ ਸੀਸੀਟੀਵੀ ਵਗੈਰਾ ਬਰਾਮਦ ਹੋਈ ਕੋਈ?
ਉੱਥੇ ਮੈਂ ਟੀਮਾਂ ਲਾਈਆਂ ਹੋਈਆਂ ਨੇ ਜੀ, ਚੈੱਕ ਕਰਕੇ ਜੋ ਵੀ ਐਕਚੁਅਲ ਰਿਐਲਿਟੀ ਹੈ ਉਹ ਆਪਾਂ ਜਲਦੀ ਤੁਹਾਨੂੰ ਅਪਡੇਟ ਦਿਆਂਗੇ।
ਹੁਣ ਕੀ ਲੋ- ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਇਸ?
ਇਹੀ ਜੀ ਅਪੀਲ ਇਹੀ ਹੈ ਜੀ, ਪੂਰੇ ਪੰਜਾਬ 'ਚ ਸ਼ਾਂਤੀ ਬਣਾਈ ਰੱਖੀ ਜਾਵੇ। ਇਹ ਵੱਖ-ਵੱਖ ਥਾਵਾਂ 'ਤੇ ਜਿਹੜਾ ਇਹ ਇਹ ਮੁੱਦੇ ਜਿਹੜੇ ਹਾਈਲਾਈਟ ਹੋਣ ਡੇ ਨੇ, ਇਹਨੂੰ ਨੋਰਮਲ ਤਰੀਕੇ ਨਾਲ ਜੋ ਵੀ ਹੈਗਾ, ਜਿਹੜਾ ਵੀ ਗਲਤੀ ਕਰਨ ਵਾਲਾ ਵਾ ਉਹਦੇ ਖਿਲਾਫ ਜਿਹੜੀ ਆ ਪੁਲਿਸ ਜਿਹੜੀ ਆ ਉਹ ਐਕਸ਼ਨ ਲੈਂਦੀ ਹੈ ਜੀ, ਕਾਰਵਾਈ ਜਿਹੜੀ ਆ ਕਾਨੂੰਨ ਮੁਤਾਬਕ ਹੁੰਦੀ ਆ। ਅਤੇ ਇਸ ਕਰਕੇ ਇਹ ਆ ਵੀ ਕੋਈ ਕਮਿਊਨਲ ਇਸ਼ੂ ਜਿਹੜੇ ਆ ਉਹ ਰੇਜ਼ ਨਾ ਕੀਤੇ ਜਾਣ।
ਜਿਹੜੇ ਦੋਸ਼ੀ ਨੇ ਉਹ ਕੋਈ ਫੜੇ ਗਏ ਨੇ?
ਉਹ ਜੀ ਛਾਪੇਮਾਰੀ ਕੀਤੀ ਜਾ ਰਹੀ ਆ, ਉਹ ਝਗੜੇ ਤੋਂ ਬਾਅਦ ਫਰਾਰ ਨੇ ਅਤੇ ਜਲਦ ਤੋਂ ਜਲਦ ਆਪਾਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਬਾਬੂ ਦੀਪ ਦੇ ਵਗੈਰਾ ਦੇ ਕਿਤੇ ਸੱਟਾਂ ਸੁੱਟਾਂ ਕੋਈ ਲੱਗੀਆਂ?
ਉਹਦੇ ਨੋਰਮਲ ਸਿੰਪਲ ਹੈਗੀਆਂ ਜੀ ਇੰਜਰੀਜ਼, ਨੋਰਮਲ ਰਗੜਾਂ ਵਗੈਰਾ ਨੇ, ਉਹ ਆਪਾਂ ਕਰ ਰਹੇ ਹਾਂ ਜੀ ਉਹਦਾ।
ਠੀਕ, ਤਾਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਨੋਰਮਲ ਜਿਹੜਾ ਝਗੜਾ ਹੋਇਆ ਜੀ, ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਕਿ ਉਸੇ ਤਹਿਤ ਜਿਹੜਾ ਝਗੜਾ ਆ, ਪਰ ਇਹਨੂੰ ਜਿਹੜਾ ਆ ਪ੍ਰਵਾਸੀ ਤੇ ਪੰਜਾਬੀਆਂ ਦਾ ਜਿਹੜਾ ਕੋਈ ਇਸ਼ੂ ਨਾ ਬਣਾਇਆ ਜਾਵੇ। ਤਾਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਤੇ ਪੁਲਿਸ ਵੱਲੋਂ ਜਿਹੜਾ ਦੋਸ਼ੀਆਂ ਨੂੰ ਕਦੋਂ ਤੱਕ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ ਹੈ। ਅੰਮ੍ਰਿਤਸਰ ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਵਿਨੋਦ ਕੁਮਾਰ।